ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੀਆਂ ਜ਼ਮੀਨਾਂ ਪੱਕੀਆਂ ਕਰੋ, ਕੱਚੀਆਂ ਜ਼ਮੀਨਾਂ ਪੱਕੀਆਂ ਕਰੋ। ਹੜ੍ਹ ਪੀੜਤ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਤੁਰੰਤ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਹੜ੍ਹ ਪੀੜਤ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਤੁਰੰਤ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਡੈਮ ਸੇਫਟੀ ਐਕਟ ਰੱਦ ਕਰੋ, ਡੈਮ ਸੇਫਟੀ ਐਕਟ ਰੱਦ ਕਰੋ। ਮੈਂ ਹੁਣ ਬੇਨਤੀ ਕਰੂੰਗਾ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ। ਇਸ ਕਰਕੇ ਆਓ ਆਪਣੇ ਜਿਉਂਦੇ ਜਾਗਦੇ ਹੋਣ ਦਾ ਸਬੂਤ ਦਈਏ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਥੀਆਂ ਦਾ। ਬਹੁਤ ਵਧੀਆ ਜਿਹੜੀ ਕਵਿਸ਼ਰੀ ਉਹ ਆਪਣੇ ਨਾਲ ਸਾਂਝੀ ਕਰਕੇ ਗਏ ਆ ਸਾਥੀ ਲਖਵੰਤ ਕਿਰਤੀ ਤੇ ਰਜਿੰਦਰ। ਲੋਕਾਂ ਦੇ ਦੁ- ਦੁੱਖਾਂ ਦੀ ਬਾਤ ਪਾਈ ਹੈ ਇਸ ਕਵਿਸ਼ਰੀ ਨੇ। ਮੈਂ ਫੇਰ ਬੇਨਤੀ ਕਰਦਾ, ਜਿਹੜੇ ਸੱਜਣ ਪਿਛਲੇ ਪਾਸੇ ਐਂਗਲ ਤੋਂ ਖੜੇ ਆ, ਤੁਰੇ ਫਿਰਦੇ ਆ, ਉਹ ਆ ਕੇ ਪੰਡਾਲ ਦੇ ਵਿੱਚ ਬੈਠਣ। ਆਪਣੇ ਇੱਕ ਦੋ ਮੇਨ ਬੁਲਾਰੇ ਜਿਹੜੇ ਹੈਗੇ ਆ, ਉਹ ਰਹਿ ਗਏ ਆ। ਉਸ ਤੋਂ ਬਾਅਦ ਜਿਹੜਾ ਲੰਗਰ।